ਸਰ, ਨੌਜਵਾਨਾਂ ਨੂੰ ਲੈ ਕੇ ਆਏ ਹੋ, ਕੀ ਹੈ ਪੂਰਾ ਮਾਮਲਾ?
ਤੇ ਨਾ ਜੀ ਅਮ, ਵਿਸਾਖੀ ਵਾਲੇ ਦਿਨ ਇੱਕ ਲੜਕੀ ਸੀਗੀ, ਉਹ ਇਹਨਾਂ ਦੇ ਟੱਚ 'ਚ ਆ ਗਈ ਸੀਗੀ ਤੇ ਗਲਤ ਕੰਮ ਕਰਨ ਦੇ ਇਰਾਦੇ ਨਾਲ ਇਹ ਸਕੂਲ ਦੇ ਵਿੱਚ ਲੈ ਗਏ ਸੀਗੇ। ਚਲੋ, ਜਦੋਂ ਉਹਨਾਂ ਨੂੰ ਵਾਰਸਾਂ ਨੂੰ ਪਤਾ ਲੱਗਿਆ, ਇਹ ਇਹਦਾ ਆਪਸ ਵਿੱਚ ਰੌਲਾ ਪਾ ਲੜਕੀ ਨੂੰ ਉੱਥੇ ਛੱਡ ਗਏ। ਜਦੋਂ ਇਹ ਵਾਰਸਾਂ ਨੂੰ ਪਤਾ ਲੱਗਿਆ, ਵਾਰਸ ਲੜਕੀ ਨੂੰ ਘਰ ਲੈ ਗਏ ਸੀਗੇ। ਉਹਨਾਂ ਨੇ ਕਿਤੇ ਕੋਈ ਦਾਖਲ ਵਗੈਰਾ ਨਹੀਂ ਕਰਾਇਆ, ਲੜਕੀ ਨੂੰ ਐਡਮਿਟ ਨਹੀਂ ਕਰਾਇਆ ਕੋਈ ਤਰ੍ਹਾਂ। ਜੇ ਸਾਨੂੰ ਸੋਰਸਾਂ ਤੋਂ ਸਾਨੂੰ ਪਤਾ ਲੱਗਿਆ ਤਾਂ ਇਹਨਾਂ ਦੇ ਖਿਲਾਫ ਅਸੀਂ ਮੁਕੱਦਮਾ ਦਰਜ ਕੀਤਾ ਗਾ ਤੇ ਅੱਗੇ ਇਨਵੈਸਟੀਗੇਸ਼ਨ ਜਾਰੀ ਹੈ, ਰਿਮਾਂਡ ਲਿਆ ਹੈ।
ਤਾਂ ਸਰ, ਕਿਹੜੀਆਂ ਧਾਰਾਵਾਂ ਤਹਿਤ ਦਰਜ ਕੀਤਾ, ਕਿੰਨੇ ਲੋਕਾਂ ਨੂੰ ਗ੍ਰਿਫਤਾਰ ਕੀਤਾ, ਕੀ ਹੈ ਪੂਰਾ ਮਾਮਲਾ ਸੀ?
ਇਹ ਮਾਮਲਾ ਛੇ ਲੋਕਾਂ ਦਾ ਨਾਮ ਲਿਆ ਸੀਗਾ, ਛੇ ਨੌਜਵਾਨਾਂ ਦਾ, ਛੇ ਦੇ ਛੇ ਅਰੈਸਟ ਕਰ ਲਏ ਜੀ।
ਠੀਕ ਹੈ ਜੀ।
ਇਹ ਧਾਰਾ ਬੀਐਨਐਸ ਦੀ ਹੁਣ ਸੱਤਰ ਹੈਗੀ, ਸੱਤਰ ਦੋ, ਉਹਦੇ ਤਹਿਤ ਅਸੀਂ ਐਫ I R ਦਰਜ ਕੀਤੀ ਹੈਗੀ। ਬਾਕੀ
ਕੀ ਲੜਕੀ ਨਾਲ ਛੇੜਛਾੜ ਕੀਤੀ ਗਈ ਸੀ ਜਾਂ ਰੇਪ ਕੀਤਾ ਗਿਆ?
ਮਤਲਬ ਗਲਤ ਕੰਮ ਕੰਮ ਦੇ ਇਰਾਦੇ ਨਾਲ ਹੀ ਲੈ ਕੇ ਗਏ ਸੀਗੇ।
ਅੱਛਾ।
ਬਾਕੀ ਹੁਣ ਮੈਡੀਕਲ ਕਰਵਾ ਲੜਕੀ ਦਾ ਕਰਵਾ ਲਿਆ, ਉਹ ਅਹ, ਭੇਜਾਂਗੇ ਐਫਐਸਐਲ ਨੂੰ ਤੇ ਇਹਨਾਂ ਦਾ ਕਰਵਾ ਰਹੇ ਹਾਂਗੇ, ਉਹ ਰਿਪੋਰਟ ਆਉਣ ਤੇ ਕਲੀਅਰ ਹੋ ਜਾਊਗਾ।
ਕਿੰਨੇ ਨੌਜਵਾਨਾਂ ਨੂੰ ਗ੍ਰਿਫਤਾਰ ਕੀਤਾ ਗਿਆ?
ਛੇ ਛੇ ਦਾ ਨਾਮ ਲਿਖਿਆ ਸੀ, ਛੇ ਦੇ ਛੇ ਗ੍ਰਿਫਤਾਰ ਕਰ ਲਏ।